ਲੈ ਵੀ ਮਿੱਤਰੋ, ਆ ਜਾਓ, ਤੁਹਾਨੂੰ ਇੱਕ ਬੰਦੇ ਨਾਲ ਮਿਲਾਉਣੇ ਆਗੇ ਨਾ। ਪਤੰਦਰ ਚੰਗਾ ਭਲਾ ਕੰਮ ਕਰਦਾ ਸੀਗਾ ਤੇ ਕੰਮ ਕਰਦਾ ਕਰਦਾ ਬਾਈ ਹੋਰ ਏ ਪਾਸੇ ਪੈ ਗਿਆ ਨਾ। ਦੇਖ ਸਕਦੇ ਹੋਗੇ ਜਗਦੀਪ ਬਾਈ ਕੋਲੇ ਆਏ ਆਂ, ਗੱਲਬਾਤ ਕਰਦੇ ਆ ਵੀ ਇਹੋ ਜਿਹੀ ਕੀ ਗੱਲਬਾਤ ਹੋ ਗਈ। ਜਗਦੀਪ ਬਾਈ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਠੀਕ ਠਾਕ ਹੋ?
ਹਾਂਜੀ, ਹਾਂਜੀ, ਬਹੁਤ।
ਬਾਈ ਯਾਰ, ਤੂੰ ਚੰਗਾ ਭਲਾ ਕੰਮ ਕਰਦਾ ਸੀ, ਹੈਂ?
ਹਾਂਜੀ।
ਇੱਧਰ ਕਿੱਧਰ ਪੈ ਗਿਆ ਸਾਬਣ ਵਾਲੇ ਪਾਸੇ ਯਾਰ, ਕੀ ਗੱਲਬਾਤ ਹੋ ਗਈ ਇਹੋ ਜਿਹੀ?
ਨਹੀਂ, ਮਤਲਬ ਕਿ ਬਾਈ ਜੀ, ਬੱਕਰੀ ਪਾਲਣ ਦੇ ਨਾਲ ਨਾਲ ਆਪਣਾ ਸਭ ਤੋਂ ਪਹਿਲਾਂ ਗੋਟ ਮਿਲਕ ਦਾ ਪ੍ਰੋਡਕਟ ਸੀਗਾ।
ਅੱਛਾ।
ਬਹੁਤ ਘੈਂਟ ਸੀ, ਆਰਗੈਨਿਕ ਸੀਗਾ।
ਠੀਕ ਆ, ਵਧੀਆ ਕੰਮ ਸੀ ਯਾਰ ਉਹ, ਤੂੰ ਇੱਧਰ ਕਿੱਧਰ ਪੈ ਗਿਆ ਇਹ ਪੁੱਠੇ ਕੰਮਾਂ ਦੇ ਵਿੱਚ?
ਨਹੀਂ, ਇਹ ਕੰਮ ਅਸਲ ਨੈਚੁਰਲ ਚੀਜ਼ਾਂ ਤਾਂ ਦੇਣੀਆਂ ਪੈਣੀਆਂ ਜੀ ਲੋਕਾਂ ਨੂੰ।
ਅੱਛਾ।
ਹਾਂ, ਇਸ ਲਈ ਇਹ ਘੈਂਟ ਚੀਜ਼ਾਂ ਨੇ।
ਇਹ ਲੋਕ ਨਹੀਂ ਪਸੰਦ ਕਰਦੇ ਬਈ, ਇਹ ਚੀਜ਼ਾਂ ਨੂੰ ਨਹੀਂ ਪਸੰਦ ਕਰਦੇ, ਕੈਮੀਕਲ ਖਾਣਾ ਪਸੰਦ ਕਰਦੇ ਲੋਕ।
ਬਿਲਕੁਲ ਬਾਈ। ਅੱਛਾ, ਪੁੱਠੇ ਕੰਮਾਂ ਦਾ ਮਤਲਬ ਇਹ ਹੈ ਵੀ ਕੈਮੀਕਲ ਵਾਲੀ ਬਣਾਈਏ ਮਤਲਬ।
ਹਾਂ, ਕੈਮੀਕਲ ਵਾਲੀ ਬਣਾਓ ਯਾਰ।
ਨਹੀਂ ਬਾਈ ਜੀ, ਆਪਾਂ ਦੇ ਰਹੇ ਹਾਂਗੇ ਇਸ ਟਾਈਮ, ਦੇਖ, ਹਲਦੀ ਵਾਲੀ।
ਹਲਦੀ ਵਾਲੀ।
ਐਲੋਵੀਰਾ।
ਹਾਂ।
ਇਹ ਹਲਦੀ ਟਮਾਟਰ ਵਾਲੀ ਦੇ ਰਹੇ ਹਾਂ।
ਹਾਂ।
ਇੱਕ ਸਭ ਤੋਂ ਟੌਪ ਬਣਾਈ ਆ।
ਕਿਹੜੀ ਬਣਾਤੀ ਹੋਰ?
ਸਭ ਤੋਂ ਟੌਪ, ਯਾਨੀ ਕਿ ਵੀ ਐਦੂੰ ਦੇਸੀ ਕੁਝ ਹੋ ਹੀ ਨਹੀਂ ਸਕਦਾ।
ਕੀ ਬਣਾਤਾ ਇਹ ਜਾ?
ਆਪਾਂ ਬਣਾਈ ਆ ਰਾਖ ਦੀ ਸਾਬਣ।
ਰਾਖ ਦੀ ਸਾਬਣ?
ਹਾਂਜੀ, ਆਹ ਰਾਖ ਦੀ ਸਾਬਣ।
ਕਾਲੇ ਕਰ ਦੇਗਾ ਲੋਕਾਂ ਨੂੰ, ਐਵੇਂ ਕੀ ਫਾਇਦਾ ਗਾ?
ਹਰ ਤਰ੍ਹਾਂ ਦੀ ਸਕਿਨ ਦੀ ਸਮੱਸਿਆ ਜਿਹੜੀ ਉਹਨੂੰ ਕਵਰ ਕਰੂਗੀ।
ਅੱਛਾ।
ਜਿਹਨੇ ਇੱਕ ਵਾਰੀ ਵਰਤ ਲਈ ਬਾਈ, ਵਾਰ-ਵਾਰ ਵਰਤੂਗਾ।
ਲੈ ਵੀ ਇਹ ਹੈਗੀ ਰਾਖ ਦੀ, ਰਾਖ ਬਾਈ ਦੇਖ ਬੇਰੀ ਦੀ ਲੱਕੜ ਦੀ ਰਾਖ।
ਇਹ ਬੇਰੀ ਦੀ ਲੱਕੜ ਦੀ ਰਾਖ ਹੁੰਦੀ ਆ। ਬਹੁਤ ਗੁਣਕਾਰੀ ਹੁੰਦੀ ਆ, ਜਿਹਦੇ ਨਾਲ ਹਵਨ ਕੀਤਾ ਜਾਂਦਾ।
ਅੱਛਾ।
ਹਾਂ, ਉਹ ਬਹੁਤ ਸਾਰੀਆਂ ਬਿਮਾਰੀਆਂ ਨੂੰ ਖਤਮ ਕਰਦੀ ਆ। ਤੇ ਇਹ ਹੋ ਗਈ ਮੁਲਤਾਨੀ ਮਿੱਟੀ।
ਇਹ ਲੈ ਵੀ ਇਹ ਹੋ ਗਈ ਮੁਲਤਾਨੀ ਮਿੱਟੀ ਵਾਲੀ, ਹਨਾ?
ਹਾਂਜੀ, ਹਾਂ, ਬਹੁਤ ਵਧੀਆ ਨੇ।
ਹੋਰ ਕਿਹੜੀ ਕਿਹੜੀ ਸਾਬਣ ਆਉਂਦੀ ਆ ਬਾਈ?
ਬਾਕੀ ਗੋਟ ਮਿਲਕ ਵਾਲੀ ਤਾਂ ਆਪਣੇ ਸਾਰਿਆਂ ਨੂੰ ਪਤਾ ਹੀ ਆ।
ਲੈ ਵੀ ਇਹ ਆ ਗਈ ਗੋਟ ਮਿਲਕ ਵਾਲੀ, ਠੀਕ ਆ ਜੀ।
ਹਨੀ ਵਾਲੀ ਆ।
ਹਨੀ ਵਾਲੀ ਵੀ ਆ?
ਹਾਂਜੀ ਹਾਂ, ਇਹ ਹਨੀ ਵਾਲੀ ਆ ਭਰਾ ਜੀ।
ਅੱਛਾ, ਇਹ ਆ ਗਈ ਹਨੀ ਵਾਲੀ ਸਾਬਣ ਤੇ ਇਹ ਆ ਗਈ ਟਮਾਟਰ ਵਾਲੀ, ਹਨਾ ਜਿਹੜੀ?
ਬਹੁਤ ਪਸੰਦ ਕਰ ਰਹੇ ਨੇ ਲੋਕ, ਬਹੁਤ।
ਲੈ ਵੀ ਆਹ ਦੇਖ ਸਕਦੇ ਬਾਈ ਜੀ, ਰੇਹੜੀ ਭਰ ਰੱਖੀ ਆ ਪਤੰਦਰ ਨੇ।
ਇੱਧਰ ਉਹ ਪਾਰਸਲ ਹੁਣੇ ਕਰਕੇ ਆਇਆ।
ਠੀਕ ਆ, ਚੱਲੀ ਜਾਂਦਾ ਕੰਮ ਬਾਈ, ਦੇ ਢੇਰ ਲਾਇਆ ਪਿਆ ਪਤੰਦਰ ਨੇ, ਹਨਾ। ਮੈਂ ਤਾਂ ਕਹਿਣਾ ਵੀ ਤੂੰ ਚੰਗਾ ਭਲਾ ਕੰਮ ਕਰਦਾ ਸੀ ਬੱਕਰੀਆਂ ਦਾ ਤੇ ਇੱਧਰ ਪਤਾ ਨੀ ਕਿਵੇਂ ਕੀ ਗੱਲਬਾਤ ਹੋਈ ਇਹੀ ਦੀ, ਹੈਂ।
ਇਹ ਬੱਕਰੀਆਂ ਦੀ ਵੀ ਦੇਣ ਆ ਜੀ।
ਬੱਕਰੀਆਂ ਦੇਣ ਹੈਗੀ।
ਹਾਂ, ਬੱਕਰੀਆਂ, ਕਿਉਂਕਿ ਦੇਸੀ ਪ੍ਰੋਡਕਟ ਆ, ਬੱਕਰੀਆਂ ਵੀ ਇੱਕ ਦੇਸੀ ਜਾਨਵਰ ਆ ਤੇ ਪ੍ਰੋਡਕਟ ਵੀ ਦੇਸੀ ਆ।
ਅੱਛਾ, ਠੀਕ ਆ। ਵਿਕਦਾ ਬੁਕਦਾ ਹੈ ਕਿ ਨਹੀਂ?
ਬਹੁਤ ਘੈਂਟ ਆ।
ਵਧੀਆ ਵਿਕ ਰਿਹਾ ਹੈਗਾ।
ਯਾਨੀ ਕਿ ਵੀ ਇਹ ਪ੍ਰੋਡਕਟ ਨੂੰ ਸਮਝਣ ਵਾਲੇ ਲੋਕ ਵੀ ਦੁਨੀਆ 'ਚ ਬੈਠੇ ਨੇ।
ਹੈਗੇ ਆ ਲੋਕ, ਇਹੋ ਜਿਹੀ ਗੱਲ
ਅਵੇਅਰ ਨੇ, ਜਿਹੜੇ ਲੋਕ ਚਾਹੁੰਦੇ ਹੈਗੇ ਵੀ ਆਰਗੈਨਿਕ ਚੀਜ਼ਾਂ ਮਿਲਣ, ਪਰ ਮਿਲ ਨਹੀਂ ਰਹੀਆਂ।
ਠੀਕ ਹੈ ਜੀ।
ਕਿਉਂਕਿ ਮੈਨੂੰ ਲੱਗਦਾ ਵੀ ਪੂਰੇ ਪੰਜਾਬ ਦੇ ਵਿੱਚ ਸ਼ਹਿਦ ਦੀ ਸਾਬਣ ਬਣਦੀ ਆ ਆਪਣੇ, ਰਾਖ ਦੀ ਸਾਬਣ ਤਾਂ ਮੈਨੂੰ ਲੱਗਦਾ ਵੀ ਕਿਤੇ ਬਣੀ ਨਹੀਂ ਹੋਣੀ ਸ਼ਾਇਦ।
ਸਹੀ ਗੱਲ ਹੈਗੀ।
ਤੇ ਬਹੁਤ ਘੈਂਟ ਸਾਬਣ।
ਕੁਆਲਿਟੀ ਦੀ ਗਾਰੰਟੀ ਆ ਬਾਈ?
ਕੁਆਲਿਟੀ ਦੀ ਗਾਰੰਟੀ ਆ, ਨਾ ਰਿਜ਼ਲਟ ਮਿਲੇ ਤਾਂ ਵੀ ਗਾਰੰਟੀ ਆ, ਮਨੀ
ਲੈ ਵੀ ਬਾਈ ਕਹਿੰਦਾ ਵੀ ਜੇ ਨਾ ਰਿਜ਼ਲਟ ਮਿਲੇ ਤਾਂ ਮਨੀ ਬੈਕ ਗਾਰੰਟੀ ਹੈਗੀ।
ਸਕਿਨ ਸਮੱਸਿਆ ਦੱਸ ਕੇ ਲੈ ਜਾਓ।
ਹਾਂ, ਲੈ ਵੀ ਦੇਖ ਸਕਦੇ ਹੋ, ਇਹ ਹੈਗੀ ਨਿੰਮ ਦੀ ਸਾਬਣ ਬਾਈ, ਤਾਜੀ ਤਾਜੀ ਹਜੇ ਬਾਈ ਜੀ ਬਣ ਕੇ ਆ ਰਹੀ ਹੈਗੀ। ਉਹ ਗੱਲਬਾਤ ਨਹੀਂ ਹੈਗੀ ਵੀ ਬਾਈ ਸਾਲੋ ਸਾਲ ਇਹਨੂੰ ਬਣੀ ਨੂੰ ਹੋ ਗਏ ਤੇ ਬਾਈ ਤੁਹਾਡੇ ਤੱਕ ਪਹੁੰਚਾਵਾਂਗੇ। ਹਜੇ ਅੱਜ ਹੀ ਬਣ ਕੇ ਆਈ ਹੈਗੀ, ਪੈਕ ਹੋਊਗੀ ਤੇ ਉਸ ਤੋਂ ਬਾਅਦ ਬਾਈ ਐਦਾਂ ਪੈਕ ਹੋ ਕੇ ਪਾਰਸਲ ਹੋ ਕੇ ਤੁਹਾਡੇ ਘਰੇ ਆ ਜੂਗੀ। ਬਾਕੀ ਸਕਰੀਨ ਤੇ ਨੰਬਰ ਹੈਗਾ ਬਾਈ, ਜੇ ਕਿਸੇ ਵੀ ਮੇਰੇ ਵੀਰ ਨੂੰ ਸਾਬਣ ਚਾਹੀਦੀ ਹੋਵੇ
ਪੂਰੀ ਵੀ ਨਹੀਂ ਹੋ ਰਹੀ ਬਾਈ ਆਈ।
ਪੂਰੀ ਵੀ ਨਹੀਂ ਹੋ ਰਹੀ ਹੈ ਨਾ?
ਇੰਨੀ ਵਿਕ ਰਹੀ ਹੈ।
ਤੇ ਬਾਈ ਜੀ ਮੰਗਵਾ ਲਓ ਬਾਈ ਤਾਂ। ਠੀਕ ਆ ਜਗਦੀਪ ਬਾਈ, ਧੰਨਵਾਦ।
ਓਕੇ ਬਾਈ।
ਆਉਣਾ ਕਿੱਥੇ ਪਊ ਵੈਸੇ, ਇਹ ਵੀ ਦੱਸ ਦਿਓ।
ਲੌਂਗੋਵਾਲ ਪਿੰਡ, ਸੰਗਰੂਰ ਜ਼ਿਲ੍ਹਾ ਜੀ।
ਲੈ ਵੀ ਲੌਂਗੋਵਾਲ ਪਿੰਡ, ਸੰਗਰੂਰ ਜ਼ਿਲ੍ਹਾ। ਠੀਕ ਆ ਬਾਈ।
ਮੰਡੇਰਾਂ ਵਾਲਾ ਰੋਡ। ਓਕੇ ਬਾਈ, ਧੰਨਵਾਦ।
ਧੰਨਵਾਦ।